ਲਓ ਜੀ, ਮੱਸੇ ਰੰਗੜ ਦਾ ਸਿਰ ਵੱਢਿਆ ਗਿਆ ਜੀ। ਤੇ ਖੜ ਦੁਪਹਿਰੇ ਗੁਰੂ ਦੇ ਮਰਦਾਂ ਨੇ ਨੇਜੇ ਦੀ ਨੋਕ ਦੇ ਉੱਤੇ ਟੰਗਿਆ। ਇੱਕ ਚੀਜ਼ ਹੋ ਰਿਹਾ, ਸਿੱਖ ਚਾਹੁੰਦੇ ਨਾ ਦਰਬਾਰ ਸਾਹਿਬ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਪਹਿਲਾਂ ਪਹਿਲਾਂ ਰਾਹ 'ਚ ਪੈਂਦਾ ਪਿੰਡ ਮੰਡਿਆਲਾ, ਮੱਸੇ ਰੰਗੜ ਦਾ ਪਿੰਡ ਮੰਡਿਆਲਾ। ਸਿੱਖ ਚਾਹੁੰਦੇ ਤੇ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਪਹਿਲਾਂ ਪਹਿਲਾਂ ਮੱਸੇ ਦਾ ਪਿੰਡ ਫੂਕ ਸਕਦੇ ਸੀ ਸਾਰਾ, ਮੰਡਿਆਲਾ ਸਾਰੇ ਦਾ ਸਾਰਾ ਹੀ ਫੂਕ ਦਿੰਦੇ, ਉਹਦਾ ਟੱਬਰ ਵੀ ਗਿਣ ਗਿਣ ਕੇ ਮਾਰ ਦਿੰਦੇ ਤੇ ਸਿੱਖਾਂ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਪਰ ਬਦਲਾ ਲੈਣਾ ਵੀ ਦੁਨੀਆ ਤੇ ਸਿੱਖਾਂ ਦੇ ਹਿੱਸੇ ਆਈ ਹੈ। ਬਦਲਾ ਲਈਦਾ ਟੀਸੀ ਵਾਲਾ ਬੇਰ ਤੋੜ ਕੇ, ਐ ਸਿਰੇ ਦਾ ਬੰਦਾ ਮਾਰ ਕੇ। ਟੱਬਰਾਂ ਦੇ ਨਾਲ ਕੋਈ ਵੈਰ ਨਹੀਂ, ਬੱਚਿਆਂ ਨਾਲ ਕੋਈ ਵੈਰ ਨਹੀਂ, ਬਜ਼ੁਰਗਾਂ ਨਾਲ ਕੋਈ ਵੈਰ ਨਹੀਂ, ਔਰਤਾਂ ਨਾਲ ਕੋਈ ਵੈਰ ਨਹੀਂ। ਉਹਨਾਂ ਆਖਿਆ ਜਿਹੜਾ ਕਰੇਗਾ ਸੋ ਭਰੇਗਾ। ਜੇ ਮੱਸੇ ਨੇ ਗਲਤ ਕੀਤਾ, ਮੱਸੇ ਦਾ ਸਿਰ ਵੱਢਿਆ ਜਾਵੇਗਾ। ਇਹ ਸਿੱਖਾਂ ਦਾ ਕਿੱਡਾ ਵੱਡਾ ਤੇਜ ਪ੍ਰਤਾਪ ਏ। ਦਰਬਾਰ ਸਾਹਿਬ ਦੇ ਅੰਦਰ ਨੱਚਦੀ ਗਾਉਣ ਵਾਲੀ ਦਾ ਸਿਰ ਵੀ ਵੱਢ ਸਕਦੇ ਸੀ ਅਗਲੇ। ਉਹਨਾਂ ਆਖਿਆ ਤੇਰੇ ਨਾਲ ਵੈਰ ਹੀ ਕੋਈ ਨਹੀਂ ਆ, ਵੈਰ ਤੇ ਉਹਦੇ ਨਾਲ ਜਿਹੜਾ ਮੰਜੇ ਤੇ ਬੈਠਾ ਚੜ ਕੇ, ਵੈਰ ਤੇ ਉਹਦੇ ਨਾਲ ਜਿਹੜਾ ਕਰੇਗਾ ਸੋ ਭਰੇਗਾ। ਇਹਨੂੰ ਕਹਿੰਦੇ ਆ ਬਦਲੇ ਦੀ ਪਰਿਭਾਸ਼ਾ। ਬਦਲਾ ਲੈਣਾ ਵੀ ਦੁਨੀਆ। ਦੇਖੋ ਸਾਡੇ ਗੁਰੂ ਨੇ ਸਾਨੂੰ ਦੁਨੀਆ 'ਚੋਂ ਸਾਰਾ ਕੁਝ ਹੀ ਨਿਆਰਾਪਨ ਦਿੱਤਾ। ਸ਼ਕਲ ਸਾਡੀ ਨਿਆਰੀ, ਰਹਿਣ ਸਹਿਣ ਸਾਡਾ ਨਿਆਰਾ, ਖਾਣ ਪੀਣ ਸਾਡਾ ਨਿਆਰਾ, ਤਰਜ਼ੇ ਜ਼ਿੰਦਗੀ ਸਾਡੀ ਨਿਆਰੀ, ਤੇ ਜੰਗ ਯੁੱਧ ਵੀ ਦੁਨੀਆ ਦੇ ਨਾਲੋਂ ਸਭ ਤੋਂ ਜ਼ਿਆਦਾ ਨਿਆਰੇ ਸਿੱਖਾਂ ਨੇ ਕੀਤੇ ਆ। ਅੱਜ ਤੱਕ ਸਿੱਖਾਂ ਵਰਗੇ ਜੰਗ ਵੀ ਕੋਈ ਨਹੀਂ ਕਰ ਸਕਿਆ। ਦੁਨੀਆ ਦਾ ਨਿਯਮ ਕਹਿੰਦਾ ਕਿ ਜੰਗ ਵਿੱਚ ਕਿਸੇ ਦਾ ਲਿਹਾਜ਼ ਨਹੀਂ ਹੋਵੇਗਾ, ਪਰ ਸਿੱਖਾਂ ਦੀ ਡਿਕਸ਼ਨਰੀ ਕੁਝ ਵੱਖਰੀ ਕਹਿੰਦੀ ਹੈ। ਸਿੱਖਾਂ ਦੀ ਡਿਕਸ਼ਨਰੀ 'ਚ ਲਿਖਿਆ ਹੈ ਕਿ ਜੰਗ ਯੁੱਧ ਵਿੱਚ ਨਾ ਬੱਚੇ ਤੇ, ਨਾ ਬੁੱਢੇ ਤੇ, ਨਾ ਔਰਤ ਤੇ, ਨਾ ਨਿਹੱਥੇ ਤੇ, ਨਾ ਭੱਜੇ ਜਾਂਦੇ ਤੇ, ਨਾ ਕਿਸੇ ਦੀ ਪਿੱਠ ਉੱਤੇ ਵਾਰ ਕੀਤਾ ਜਾਵੇਗਾ। ਵਾਰ ਉਹਦੇ ਨਾਲ ਕੀਤਾ ਜਾਵੇਗਾ ਜਿਹੜਾ ਬਰਾਬਰ ਦਾ ਹੋ ਕੇ ਟੱਕਰੇਗਾ। ਸਾਡੇ ਗੁਰੂ ਨੇ ਤੇ ਵਾਰ ਖਾਨ ਉਸ ਚਮਕੌਰ ਦੀ ਗੜੀ ਚੋਂ ਭੱਜਣ ਵਾਲੇ ਉਹਦੇ ਪਿੱਠ ਦੇ ਉੱਤੇ ਵੀ ਵਾਰ ਨਹੀਂ ਸੀ ਕੀਤਾ, ਉਹ ਪਠਾਨ ਮਹਾਰਾਜ ਦੀ ਪੌੜੀ ਦੇ ਨਾਲ ਨਾਲ ਕਰਕੇ ਭੱਜਾ ਜਾਂਦਾ ਸੀ। ਸਿੱਖ ਜੰਗ ਕਰਦਾ ਏ ਕੁਝ ਦੁਨੀਆ ਦੇ ਨਿਆਰੇਪਨ ਨੂੰ ਲੈ ਕੇ।